ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਬਣਾਉਣ ਲੱਗੇ ਆਂ ਬਾਈ। ਤਾਜ਼ੀ ਸੂਣ ਵਾਲੀ ਆ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ। ਛੋਟਾ ਜਿਹਾ ਬਾਈ ਦਾ ਮਿੰਨੀ ਜਿਹਾ ਫਾਰਮ ਆ ਬਾਈ। ਗਾਵਾਂ ਬਾਈ ਕੋਲੇ ਹੈਗੀਆਂ ਨੇ, ਚੰਗੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਅਨਮੋਲ ਬਾਈ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਭਦੌੜ ਤੇ ਛੰਨਾ ਬਾਈ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਉਨਾਨਵੇਂ ਪਚਵੰਜਾ ਛੇ ਸੌ ਪੰਦਰਾਂ।
ਠੀਕ ਆ ਬਾਈ। ਬਾਈ ਜਿਹੜੀ ਇਹ ਸਾਹਮਣੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਚੌਦਾਂ ਤਰੀਕ ਨੂੰ ਦਿਨ ਪੂਰੇ ਆ ਬਾਈ।
ਚੌਦਾਂ ਨੂੰ। ਅੱਜ ਕਿੰਨੀ ਹੋ ਗਈ?
ਅੱਜ ਅੱਠ ਆ ਬਾਈ।
ਅੱਜ ਹੋ ਗਈ ਅੱਠ ਤਰੀਕ ਹੋ ਗਈ, ਚੌਦਾਂ ਤਰੀਕ ਨੂੰ ਬਾਈ ਦਿਨ ਪੂਰੇ ਆ। ਆਰਡਰ ਦੇਖੋ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਫੀਡ।
ਇੱਕ ਥਣ ਤੋਂ ਬਾਈ ਆਪਾਂ ਆ ਇੱਕ ਥਣ ਤੋਂ ਆਪਾਂ ਤਿਲ ਮੰਨ ਕੇ ਦੇਵਾਂਗੇ, ਚੀਪਾ ਜ਼ਰੂਰ ਆਉਂਦਾ ਪਰ ਆਪਾਂ ਤਿਲ ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਆ। ਆ ਮਗਰਲੇ ਥਣ ਚੋਂ?
ਹਾਂਜੀ।
ਠੀਕ ਹੈ, ਇੱਕ ਥਣ ਤੋਂ ਬਾਈ ਤਿਲ ਮੰਨ ਲਿਓ। ਬਾਈ ਕਹਿੰਦਾ ਚੀਪਾ ਜ਼ਰੂਰ ਆਉਂਦਾ, ਪਰ ਬਾਈ ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਦੇਵਾਂਗੇ। ਥਣ ਦੇਖੋ, ਤਿੰਨੇ ਥਣ ਇੱਕੋ ਜਿਹੇ, ਪੂਰੇ ਗੈਪ ਤੇ ਪੂਰੀ ਵਿੱਥੀ ਤੇ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਚੰਗਾ ਲੇਵਾ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਫਾਰਮ ਦੀ ਵੈੜ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ ਬਾਈ?
ਪਹਿਲਣ ਨੇ ਬਾਈ ਬਾਈ ਕਿਲੋ ਦਿੱਤਾ ਤੇ ਪੈਪਰ ਦੇ ਇਸ ਵਾਰ ਸੈਕਸਡ ਤੋਂ ਗੱਭਣਾ, ਸਟਰਾ ਆਪਣੇ ਕੋਲੇ ਪਿਆ।
ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਫੁੱਲ ਕੱਦ ਬਈ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਚੰਗੇ ਸੀਮਨ ਤੋਂ ਬਾਈ ਨੇ ਦੱਸਿਆ ਗੱਭਣ, ਸਟਰਾ ਜਿਹੜਾ ਬਾਈ ਕੋਲੇ ਪਿਆ ਗਾ ਬਾਈ। ਬਾਈ ਦੇ ਘਰ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਫੇਸ ਦੇਖੋ, ਫੇਸ ਬੜਾ ਚੰਗਾ, ਬਰੀਡ ਚੰਗੀ ਆ, ਚੰਗੀ ਆ, ਪਲੀ ਵੀ ਆ, ਰਾਜੀ ਆ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ। ਲੇਵਾ ਕਮਾਲ ਦਾ ਤਿਆਰ ਕਰਦੀ ਹੁੰਦੀ ਆ, ਕੱਲੀ ਕੱਚੀ ਕੱਚੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਪਚਵੰਜਾ ਹਜ਼ਾਰ ਰੁਪਏ ਕਰਦੇ ਬਾਈ।
ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ?
ਹਾਂ ਬਾਈ ਕਰ।
ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਦੁੱਧ ਵੀ ਚੰਗਾ ਪਾ ਦੂ, ਲੇਵਾ ਵੀ ਚੰਗਾ, ਮੁੱਲ ਵੀ ਜਮਾਂ ਜਾਇਜ਼ ਆ। ਜੇ ਕਦੇ ਤਿਲ ਨਾ ਹੁੰਦੀ ਬਈ ਵੈੜ, ਮੈਂ ਕਹਿੰਦਾ ਪਤਾ ਹੀ ਨਹੀਂ ਕਿੰਨੇ ਰੁਪਈਆਂ ਦੀ ਸੀ, ਹਨਾ?
ਹਾਂ ਬਾਈ।
ਕਿਉਂ ਪਲੀ ਵੀ ਬਹੁਤ ਸਮੀ ਵੀ ਆ, ਲੇਵੇ ਦੀ ਬਣਤਰ ਦੇਖੋ ਇੱਕ ਨੰਬਰ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।